ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮੋਹਨਪੁਰਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਹ ਪਿੰਡ ਦੋਸਤੋ ਨੇੜੇ ਬ੍ਰਹਮਪੁਰੇ ਦੇ ਰਹਿ ਜਾਂਦਾ ਹੈ। ਸਰਹਾਲੀ ਵੀ ਇੱਥੋਂ ਤਕਰੀਬਨ ਕੋਈ 5-7 ਕਿਲੋਮੀਟਰ ਦੀ ਦੂਰੀ ਤੇ ਆ। ਜੱਜ ਵੀਰ ਦੇ ਕੋਲ ਆਏ ਆ ਦੋਸਤੋ। ਇਸ ਘਰੋਂ ਤਕਰੀਬਨ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ। ਪਸ਼ੂ ਵਪਾਰ ਦਾ ਵੀਰ ਹੋਣੀ ਕੰਮ ਕਰਦੇ ਆ। ਤਕਰੀਬਨ ਕੋਈ 2 4 2 4 5 ਨਗ ਜਿਹੜੇ ਆ ਆਏ ਗਏ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਦਿਖਾਵਾਂਗੇ ਤੁਹਾਨੂੰ, ਤੋਕੜ ਗੱਬਣ ਮੱਝ, ਫੁੱਲ ਹੈਵੀ ਬਾਡੀ weight ਦੇ ਵਿੱਚ ਆ। ਸੋ ਦੁੱਧ ਅੱਜ ਜੇਕਰ ਆਪਾਂ ਦੇਖੀਏ ਤੇ ਏਡੀ ਮੱਝ ਬਿਲਕੁਲ ਜਿੰਨਾ ਪੀਕ ਤੇ ਦੁੱਧ ਦੇ ਸਕਦੀ ਹੈ, ਠੀਕ ਆ ਜੀ, ਤੇ ਉਹਦੇ ਨਾਲੋਂ ਥੋੜਾ ਬਹੁਤਾ ਕਿਤੇ ਨਾ ਕਿਤੇ ਘੱਟ ਹੋਊਗਾ। ਦੁੱਧ ਵੀ ਇਹਦੇ ਥੱਲੇ ਚੰਗਾ ਤੇ ਗੱਭਣ ਵੀ ਕਰਮਾਂ ਵਾਲੀ ਅੱਧੋ ਅੱਧ ਸਮੇਂ ਦੀ ਹੈ। ਇਹ ਦਿਖਾਵਾਂਗੇ ਆਪਾਂ ਤੁਹਾਨੂੰ, ਠੀਕ ਹੈ ਜੀ। ਦੋ ਵਹਿੜਾਂ ਦਿਖਾ ਦਿਆਂਗੇ, ਇੱਕ ਬਗੈਰ ਬੱਚੇ ਤੋਂ ਵਹਿੜ ਹੋਊਗੀ, ਠੀਕ ਹੈ ਜੀ, ਤੇ ਇੱਧਰ ਇੱਕ ਢੁੱਕੀ ਆ, ਠੀਕ ਹੈ ਜੀ, ਗੱਭਣ ਤਿਆਰੀ ਦੇ ਉੱਤੇ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਜਿਹੜੇ ਭਰਾ ਸੱਜਣ ਨੇ ਥੋੜੇ ਪੈਸੇ ਖਰਚ ਕਰਨੇ ਆ ਤੇ ਤੁਹਾਡੇ ਬਿਲਕੁਲ ਇਹ ਮਤਲਬ ਦੀ ਵਹਿੜ ਤੁਹਾਨੂੰ ਦਿਖਾ ਦਿਆਂਗੇ। ਠੰਡੀ ਧੀਰੀ ਸੀਲ ਸਲੱਗ, ਬਿਲਕੁਲ ਜਾਇਜ਼ ਤੋਂ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਤਰੀਕ ਅੱਜ ਤੁਸੀਂ ਨੋਟ ਕਰ ਲਓ, 20 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਮਾਰਨਿੰਗ ਦੇ ਕੋਈ 8 8:30 ਵਜੇ ਦਾ। ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਜੱਜ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਠੀਕ ਠਾਕ ਮਹਾਰਾਜ, ਠੀਕ ਠਾਕ।
ਹਾਂਜੀ ਹਾਂਜੀ, ਵਧੀਆ, ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਹੈ ਮਾਲਕ ਦਾ। ਜੱਜ, ਐਨੀਮਲ ਇਸੇ ਤਰ੍ਹਾਂ ਹੀ ਤਕਰੀਬਨ ਚਲੋ ਦੋ ਚਾਰ ਨਗ ਆਏ ਗਏ ਰਹਿੰਦੇ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਇਦਾਂ ਹੀ ਰੈਗੂਲਰ ਆਈ ਜਾਂਦੇ ਇੱਕ ਦੋ ਇੱਕ ਦੋ।
ਠੀਕ ਆ ਵੀਰੇ।
ਹਾਂਜੀ ਹਾਂਜੀ।
ਅੱਜ ਆਪਣੇ ਕੋਲ ਤਿੰਨ ਪਸ਼ੂ ਆ ਜਿਹੜੇ ਵਿਕਾਊ।
ਅੱਜ ਸੰਧੂ ਸਾਹਿਬ ਦੋ ਗਾਈਆਂ ਵਾਂ ਤੇ ਇੱਕ ਮੱਝ ਆ ਤੋਕੜ ਗੱਬਣ।
ਠੀਕ ਆ ਵੀਰੇ।
ਹਾਂਜੀ, ਚੰਗੇ ਰਿਕਾਰਡ ਵਾਲੀ ਆ।
ਠੀਕ ਆ।
ਹਾਂਜੀ ਹਾਂਜੀ।
ਮੱਝ ਅੱਜ ਵੀ ਚੰਗੇ ਦੁੱਧ ਤੇ ਚੱਲਣ ਡਈ ਹਨਾ?
ਹਾਂਜੀ ਸੰਧੂ ਸਾਹਿਬ, 4.5 ਮਹੀਨਿਆਂ ਦੀ ਗੱਭਣ ਆ ਤੇ 10-11 ਲੀਟਰ ਤੇ ਚੱਲਣ ਡਈ ਆ।
ਠੀਕ ਆ।
ਹਾਂਜੀ ਹਾਂਜੀ, ਥਾਪੀ ਤੇ ਹੀ ਮਿਲਦੀ ਬਾਕੀ।
ਠੀਕ ਆ।
ਹਾਂਜੀ।
ਲਓ ਵੀ ਉਹ ਐਂਡ ਦੇ ਵਿੱਚ ਆਪਾਂ ਦਿਖਾਵਾਂਗੇ, ਠੀਕ ਆ ਜੀ। ਐਂਡ ਦੇ ਬਿਲਕੁਲ ਵੀਡੀਓ ਦੇ ਨਾਲ ਜੁੜੇ ਰਹੋ ਤੁਸੀਂ ਐਂਡ ਤੱਕ। ਸਟਾਰਟ ਆਪਾਂ ਕਰਦੇ ਆ ਇਸ ਵੈੜ ਤੋਂ, ਠੀਕ ਆ ਜੀ। ਇਹ ਗੱਬਣ ਵੈੜ ਆ ਤੇ ਬਾਕੀ ਮੇਰਾ ਭਰਾ ਆਹ ਸਟਰਕਚਰ ਜੇ ਇਸ ਵੈੜ ਦਾ, ਠੀਕ ਆ ਜੀ। ਤੇ ਸੂਬਿਆਂ ਦੇ ਵਿੱਚ ਜੱਜ ਕਿਵੇਂ ਹੋਊਗੀ ਇਹ?
ਸੰਧੂ ਸਾਹਿਬ, ਘਰ ਵਾਲੇ ਦੇ ਤੀਜਾ ਸੂਆ ਕਹਿੰਦੇ, ਬਾਕੀ ਵੀਰ ਭਰਾ ਜਿੰਨੇ ਵੀ ਲੈਣੀ ਆਪਦੀ ਸਮਝ ਕਰਕੇ ਲਵੇ। ਹਾਂਜੀ ਹਾਂਜੀ, ਜਰਸੀ ਦਾ ਤੇ ਐਰ ਸ਼ਹਿਰ ਦਾ ਕ੍ਰਾਸ ਜਿਹਾ ਵਾ।
ਠੀਕ ਆ।
ਹਾਂਜੀ ਹਾਂਜੀ।
ਲਓ ਵੀ ਕ੍ਰੋਸ ਅੰਗ ਦੇ ਵਿੱਚ ਇਹ ਵੈੜ ਆ, ਠੀਕ ਆ ਜੀ। ਸੂਬਿਆਂ ਦੇ ਵਿੱਚ ਵੀਰਾਂ ਦਾ ਵੀ ਤੀਜਾ, ਚਾਹੇ ਵੀਰਾਂ ਦੀ ਕੋਈ ਸਮਝ ਚੌਥਾ ਮੰਨ ਕੇ ਸੌਦਾ ਕਰ ਲੈਣ ਸਾਡੇ ਨਾਲ।
ਬਾਕੀ ਬਹੁਤ ਠੰਡੀ ਧੀਰੀ ਆ ਵੇਖੋ।
ਹੈ ਠੰਡੀ ਧੀਰੀ ਆ, ਸੀਲ ਸਾਊ ਆ।
ਬਰਫੀ ਆ ਗਈ, ਗੁਣਾਂ ਦੀ ਗੁਥਲੀ ਜੇ ਸੰਧੂ ਸਾਹਿਬ।
ਤਾਂ ਬਿਲਕੁਲ ਜੀ ਬਿਲਕੁਲ। ਆ ਦੇਖੋ।
ਹਾਂਜੀ ਹਾਂਜੀ, ਮੈਂ ਨਾ ਨਜ਼ਾਰੇ ਦੇ ਦੂੰਗਾ, ਜਿੱਦਾਂ ਝੋਨੇ ਝਾਨੇ ਲੱਗਣੇ, ਭਾਵੇਂ 50 ਭਈਏ ਬਾਹਰ ਲੱਗੇ ਹੋਣ, ਟਾਇਰ ਜਾ ਦਿਆ ਕਰੂਗੀ। ਹਾਂਜੀ।
ਹਾਂ, ਚਾਹ ਪਾਣੀ ਵਾਲੇ ਪਾਸੇ ਢਿੱਲ ਨਹੀਂ ਕਰਮ ਵਾਲੀ ਕਰਦੀ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ, ਜਿਹੜੇ ਨਾਰਮਲੀ ਕਿਸੇ ਭਰਾ ਨੇ ਚਲੋ ਚਾਹ ਪਾਣੀ ਵਾਸਤੇ ਬਿਲਕੁਲ ਘਰੇ ਪਸ਼ੂ ਲੈ ਕੇ ਜਾਣਾ ਤੇ ਤੁਹਾਡੇ ਮਤਲਬ ਦੀ ਆ। ਬਾਕੀ ਦੁੱਧ ਦਾ ਨਹੀਂ ਪਤਾ ਹੁੰਦਾ ਪਸ਼ੂ ਕਿੱਥੋਂ ਤੱਕ ਚਵਾ ਜੇ। ਕ੍ਰੋਸ ਅੰਗ ਦੇ ਵਿੱਚ ਆ, ਕ੍ਰੋਸ ਮੇਰਾ ਭਰਾ ਵੈੜ ਆ, ਦੋਗਲੀ ਵੈੜ ਆ। ਗਰਮੀ ਦੇ ਵਿੱਚ ਕੋਈ ਕਰਮਾਂ ਵਾਲੀ ਨੂੰ ਕੋਈ ਧੁੱਪ ਛਾਂ ਮਤਲਬ ਨਹੀਂਗਾ, ਠੀਕ ਆ ਜੀ। ਤੇ ਕੋਈ ਗਰਮੀ ਗੁਰਮੀ ਦਾ ਕਿਸੇ ਰਕਮ ਦਾ ਕੋਈ ਇਹਨੂੰ ਪਰਵਾਹ ਨਹੀਂਗੀ। ਤੋੜ ਕੇ ਆਪਾਂ ਦਿਖਾ ਦਿੰਦੇ ਆ, ਦਿਨ ਹਜੇ ਕੱਢਦੀ ਆ। ਬਾਕੀ ਟਿੱਪਣ ਟੁੱਪਣ ਚਾਰੇ ਥਣਾਂ ਦਾ ਨਜ਼ਾਰਾ ਇੱਕੋ ਜਿਹਾ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ ਸ਼ਹਿਦ ਹੀ ਆਉਣ ਦਿਆ ਵਾ।
ਠੀਕ ਆ।
ਹਾਂਜੀ।
ਲਓ ਵੀ ਟਿੱਪਣ ਹਜੇ ਦੋਸਤੋ ਸ਼ਹਿਦ ਹੀ ਆਉਂਦਾ, ਠੀਕ ਆ, ਤੇ ਹਜੇ ਲੈਂਦੀ ਆ, ਦਿਨ ਲੈ ਜੂਗੀ ਕਰਮਾਂ ਵਾਲੀ, ਠੀਕ ਆ ਜੀ। ਬਾਕੀ ਲਾਇਆ ਲੋਇਆ ਕਾਫੀ ਇਹਨੇ। ਸੋ ਬਾਕੀ ਅੱਗੇ ਸਮੇਂ ਤੇ ਛੱਡ ਦਿੰਦੇ ਆ, 5 ਲੈ ਜੇ, 6 ਲੈ ਜੇ, ਹਫਤੇ ਦੇ ਵਿੱਚ ਸੂਪੇ, ਉਹ ਜਿੰਨੀ ਤਿਆਰੀ ਕਰ ਜੂਗੀ ਓਨਾ ਹੀ ਚੰਗਾ ਇਸ ਵੈੜ ਦੇ ਲਈ। ਆਹ ਦੇਖੋ, ਆਹ ਮੂੰਹ ਮੱਥਾ ਵੇਖੋ, ਠੀਕ ਆ ਜੀ, ਵਾਈਟ ਫੇਸ ਤੇ ਬਿਲਕੁਲ ਬਦਾਮੀ ਰੰਗ ਜਿਹਾ ਕਲਰ ਆ।
ਬਹੁਤ ਠੰਡੀ ਸੀ ਸੰਧੂ ਸਾਹਿਬ, ਜਿੱਥੇ ਮਰਜ਼ੀ ਬਹਿ ਜਾਓ ਭਾਵੇਂ। ਆਹ ਵੇਖੋ,
ਆਹ ਵੇਖੋ ਜੀ, ਸੋ ਕਰਮ ਵਾਲੀ ਹੈ ਠੰਡੀ ਧੀਰੀ ਆ, ਕੋਈ ਛਟਾਕਲ ਜੀ ਨਹੀਂ, ਠੀਕ ਆ ਜੀ।
13-14 ਕਿਲੋ ਸੰਧੂ ਸਾਹਿਬ ਦੁੱਧ ਚਵਾਇਆ ਵਾ, ਥੋੜੀ ਜਿਹੀ ਆਈ ਉਹੋ ਜਿਹੇ ਘਰੋਂ, ਸਾਂਭ ਸੂਮ ਨਹੀਂ ਇੰਨੀ ਕੀਤੀ।
ਵੀ ਰੁੱਖੇ ਜੇ ਥਾਂੋਂ ਨਿਕਲੀ ਹੈ ਕਰਮ ਵਾਲੀ, ਵੀ ਘੱਟ ਸਾਂਭ ਸੰਭਾਲ ਹੁੰਦੀ ਹੈ ਕਈ ਥਾਵਾਂ ਤੇ ਚਲੋ, ਤੇ ਬਾਕੀ ਉਹ ਅਕੋਰਡਿੰਗ ਅੱਜ ਕਿਸੇ ਭਰਾ ਨੂੰ ਮਿਲ ਵੀ ਜਾਇਜ਼ ਜਾਊਗੀ।
ਹਾਂਜੀ ਹਾਂਜੀ ਹਾਂਜੀ। ਬਾਕੀ ਹਜੇ ਭਲਾ ਭੁਲਾ ਚ ਆਈ ਸੰਧੂ ਸਾਹਿਬ, ਆ ਇਧਰੋਂ ਮਾੜੀ ਜੀ ਭਲ ਜੀ ਪਈ ਆ ਧੋਣ।
ਹਾਂ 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 ਠੀਕ ਆ, ਠੀਕ ਆ।
ਹਾਂਜੀ,
ਜੱਜ ਕੀ ਮੁੱਲ ਕਰਦਾ ਇਹਦਾ?
ਮੁੱਲ ਤੇ ਸੰਧੂ ਸਾਹਿਬ 35,000 ਦਾ ਵੀ ਹੱਕ ਰੱਖਦੀ ਉਦਾਂ ਵੈਸੇ ਕਰਨ ਨੂੰ ਤੇ, ਪਰ ਆਪਾਂ ਨੂੰ ਜਾਇਜ਼ ਮਿਲੀ, ਆਪਾਂ ਨੂੰ ਜਾਇਜ਼ ਹੀ ਦੇ ਦੇਣੀ, ਪਤਲੀ ਜੀ ਕਮਾਈ ਨਹੀਂ।
ਹਾਂ ਹਾਂ ਆ ਬਿਲਕੁਲ
ਹਾਂਜੀ, 32,000 ਦੀ ਲਾਸਟ ਆਪਾਂ ਦੇ ਦਾਂਗੇ, ਉਹ ਚੋਂ ਭੈਣ ਭਰਾ ਆਏ ਗਏ ਕਰਾਂਗੇ ਮਾਨਤਾਨ।
32 ਚੋਂ, ਠੀਕ ਆ ਬਾਈ।
ਹਾਂਜੀ ਹਾਂਜੀ।
ਲਓ ਵੀ 32,000 ਦੇ ਵਿੱਚੋਂ ਵੀ ਛੋਟ ਛੱਪਾ ਹੋ ਜਾਊਗਾ, ਮਾਣ ਤਾਨ ਹੋ ਜਾਊਗਾ, ਠੀਕ ਆ ਜੀ। ਤੇ ਜਾਇਜ਼ ਰੇਟ ਆ ਬਿਲਕੁਲ, ਢੁੱਕਿਆ ਪਸ਼ੂ ਆ। ਕਈ ਵਾਰ ਵੀਰਾਂ ਦਾ ਵਿਚਾਰ ਹੁੰਦਾ ਵੀ ਚਲੋ ਤੋਕੜ ਵਹਿੜ ਲੈ ਲਈਏ, ਤੋਕੜ ਦੇ ਨਾਲ ਕਦੀ ਗੱਭਣ ਵੀ ਨਹੀਂ ਮਿਲਦੀ ਗੀ। ਤੇ ਇਹ ਸੱਜਰ ਆ ਕਰਮਾਂ ਵਾਲੀ, ਠੀਕ ਆ ਜੀ। ਇਹ ਤਾਂ ਪਤਾ ਹੋਊਗਾ ਕਿਸੇ ਭਰਾ ਨੂੰ ਵੀ ਆਪਾਂ ਬਿਲਕੁਲ ਘਰੇ ਸਵਾਈ ਆ, ਪ੍ਰੋਪਰ ਜੇਰ ਜਰੂਰ ਘਰੇ ਪਵਾਈ, ਆਪਣੀ ਅੱਖੀਂ ਦੇਖ ਵੇਖ ਰੇਖ ਵਿੱਚ, ਠੀਕ ਆ ਜੀ। ਤੇ ਐਂਡ ਤੋਂ ਐਂਡ ਜਿਹੜੀ ਅੱਜ ਤੁਹਾਨੂੰ ਇਹਨਾਂ ਦੀ ਮਿਲ ਜੂਗੀ। ਫਿਰ ਵੀ ਚਲੋ ਆਏ ਗਏ ਦਾ ਮੌਕੇ ਤੇ ਮਾਣ ਤਾਨ ਹੋ ਜਾਊਗਾ, ਕੋਈ ਇੱਧਰ ਕੋਈ 100 200, ਕੋਈ ਪੱਕੀ ਫਿਕਸ ਨਹੀਂ ਹੈਗਾ, ਕੋਈ 100 200 400 ਇੱਧਰ ਉੱਧਰ ਮਾਣ ਤਾਨ ਹੋ ਜਾਊਗਾ। ਇੱਧਰ ਜੱਜ ਆਪਣੇ ਕੋਲ ਸੈਕਿੰਡ ਨੰਬਰ ਤੇ ਆਹ ਵੈੜ ਖੜੀ, ਇੱਕ ਕੱਦ ਕੁੱਦ ਦਾ ਪੂਰਾ ਵੱਡਾ ਹੈ, HF ਦੇ ਵਿੱਚ ਕ੍ਰੋਸ ਆ ਗਈ ਹੈ। ਕੀ ਇਹਦੀ ਡਿਟੇਲ, ਕੀ ਵੇਰਵਾ ਇਹਦਾ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਜੇ ਵੈੜ, 16 ਕਿਲੋ ਦੁੱਧ ਇਸ ਟਾਈਮ ਹਾਜ਼ਰ ਆ।
ਹਾਂਜੀ, 16 ਕਿਲੋ।
ਹਾਂਜੀ, ਕੋਈ 15-16 ਦਿਨਾਂ ਦੀ ਸੂਈ ਆ, ਬੱਚਾ ਐਕਸਪਾਇਰ ਹੋ ਗਿਆ ਵਾ।
ਹਾਂ ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ।
ਸੂਆ ਦੂਜਾ ਹਨਾ?
ਸੂਆ ਦੂਜਾ ਵਾ ਜੀ।
ਹਾਂ, ਦੁੱਧ ਵੀ ਨੈਟ ਜਿਹੜਾ 15 16,
ਹਾਂਜੀ, 15-16 ਕਿਲੋ ਗਰੰਟੀ ਵਾਲਾ ਵਾ ਪੱਕਾ ਜਿਹੜਾ।
ਠੀਕ ਆ ਜੀ। ਚਾਰੇ ਥਣ ਚੋਣ ਚਵਾਈ ਦੇ ਚੰਗੇ ਆ,
ਹਾਂਜੀ ਹਾਂਜੀ। ਮੈਂ ਨਾ ਸੰਧੂ ਸਾਹਿਬ ਮੱਝਾਂ ਵਾਲੀ ਚਵਾਈ ਲੱਗੀ ਆ, ਥਾਂ ਥੁਣ ਬਾਕੀ ਵੇਖੋ ਕਿੱਡਾ ਮੋਟਾ ਥਾਂ ਲੱਗਾ ਵਾ।
ਠੀਕ ਆ ਜੀ। ਲਓ ਜੀ, ਆਹ ਕਰੋ ਚੈੱਕ, ਠੀਕ ਆ ਜੀ। ਸੋ ਚਾਰੇ ਥਣ ਆ ਬਿਲਕੁਲ ਤੁਸੀਂ ਵੇਖ ਲਓ, ਮੈਂ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਰਿਹਾ, ਠੀਕ ਆ। ਸੋ 15 16 15 16 ਕਿਲੋ ਦੁੱਧ ਇਸ ਵੈੜ ਦੇ ਥੱਲੇ ਹੁਣ ਮੌਜੂਦ ਆ ਤੇ 15 16 ਦਿਨਾਂ ਦੀ ਸੂਈ ਆ, ਬਗੈਰ ਬੱਚਿਓਂ, ਠੀਕ ਆ ਜੀ। ਬੱਚਾ ਇਹਦਾ ਕਿਤੇ ਐਕਸਪਾਇਰ ਹੋ ਗਿਆ, ਠੀਕ ਆ ਜੀ।
ਬਾਕੀ ਵੱਡੇ ਵੱਡੇ ਕੱਦ ਕਾਠ ਦੀ ਸੰਧੂ ਸਾਹਿਬ, ਕੋਈ ਛੋਟੀ ਨਾ ਮੰਨੇ ਵੀਰ ਭਰਾ, ਵੱਡੇ ਕੱਦ ਕਾਠ ਦੀ ਆ।
ਆ ਮਿਲਦੀ ਮੁਲਦੀ ਵੰਗਾ ਬੁੰਗਾ ਪਾ ਲੈਂਦੇ ਆ,
ਹਾਂਜੀ, ਵੰਗਾ ਪਾ ਕੇ ਮਿਲਦੀ ਆ ਸੰਧੂ ਸਾਹਿਬ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਵੰਗਾ ਬੁੰਗਾ ਜਿਹੜਾ ਦੋਸਤੋ ਜ਼ਰੂਰ ਪਾਇਆ ਜਾਂਦਾ, ਆਹ ਕਰੋ ਚੈੱਕ, ਠੀਕ ਆ ਜੀ। ਸੋ ਕੱਦ ਬਹੁਤ ਵੱਡਾ ਪੂਰਾ, ਉਹ ਮੇਰਾ ਭਰਾ ਤੁਸੀਂ ਵੀਡੀਓ ਦੇ ਵਿੱਚ ਹੀ ਦੇਖ ਲੈਣਾ, ਵੱਡੀ ਹਾਈਟ ਕੱਦ ਦੇ ਵਿੱਚ ਆ। 15 16 ਕਿਲੋ ਦੁੱਧ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ, ਠੀਕ ਆ। ਤੇ ਆਹ ਦੇਖੋ ਜੀ, ਆਹ ਆਇਆਂ ਨੂੰ ਤੋੜ ਦੇ ਜੀ, ਭੂਰ ਛੱਟੇ ਤੋਂ ਬਚਾ ਏ।
ਐ ਮੈਂ ਨਾ ਸੰਧੂ ਸਾਹਿਬ ਮੋਟੀ ਧਾਰ ਐਨ ਉਂਗਲ ਜਿੱਡੀ ਦੇ, ਬਾਕੀ ਚੋ ਕੇ ਭੈਣ ਭਰਾ ਖੜੇ ਗਏ ਜਿੰਨੇ ਖੜਨੀ ਆ।
ਆ ਠੀਕ ਆ, ਠੀਕ ਆ। ਉਹ ਚਲੋ ਸੂਏ ਸੂਏ ਪਸ਼ੂ ਕਿਹੜੇ ਗੱਭਣਾ ਜੱਜ ਵੀ ਆਪਦੀ ਚਲੋ ਤਸੱਲੀ ਕਿਸੇ ਭਰਾ ਨੇ ਕਰ ਲੈਣੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਭੂਰ ਛੱਟੇ ਤੋਂ ਰਹਿਤ 15 16 ਕਿਲੋ ਦੁੱਧ ਇਸ ਵਕਤ ਇਹਦੇ ਕੋਲ ਹੁਣ ਹਾਜ਼ਰ ਆ, ਠੀਕ ਆ ਵੀ।
ਸੰਧੂ ਸਾਹਿਬ ਬੁਲਬੁਲ ਦਾ ਬੱਚਾ ਵਾ ਕੇ ਵੇਖੋ ਵੈੜ ਕਾਦੀ।
ਠੀਕ ਆ ਜੀ।
ਲਓ ਜੀ, ਪੂਰੇ ਵੱਡੇ ਕੱਦ ਕਾਠ ਦੀ ਆ, ਠੀਕ ਆ ਜੀ। ਕੋਈ ਸੱਜਣ ਆਪਣਾ ਦੂਰੋਂ ਨੇੜਿਓਂ ਆ ਰਿਹਾ ਤੇ ਇੱਕ ਗੱਲ ਤੁਸੀਂ ਮੰਨ ਕੇ ਆਇਓ, ਸੌਦਾ ਕਰਿਓ, ਵੱਡਾ ਕੱਦ ਆ।
ਸੰਧੂ ਸਾਹਿਬ, ਮੁੱਲ ਤੇ ਤੁਹਾਨੂੰ ਪਤਾ ਜੇ ਬੱਚਾ ਹੁੰਦਾ ਤੇ ਵੈੜ 75 80 ਹਜ਼ਾਰ ਦੀ।
ਹਾਂਜੀ।
ਹਾਂਜੀ, ਹੁਣ ਚਲੋ ਆਪਾਂ ਘਾਟੇ ਨਾਲ ਹੀ ਦੇ ਦੇਣੀ ਆ।
ਹਾਂ,
ਮੁੱਲ ਭਾਵੇਂ 50 55 ਕਰੀਏ, 45,000 ਦੀ ਐਂਡ ਦੇ ਦਾਂਗੇ, ਉੱਤੇ ਛੋਟ ਛੱਪਾ ਹੀ ਕਰਨਾ ਜੀ।
45 ਚੋਂ?
ਹਾਂਜੀ ਹਾਂਜੀ
ਠੀਕ ਹੈ ਵੀਰੇ। ਲਓ ਵੀ 45,000 ਦੇ ਵਿੱਚੋਂ ਦੋਸਤੋ ਛੋੜ ਛੱਪਾ ਆਇਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਦੁੱਧ 15-16 ਕਿਲੋ ਕਰਮਾਂ ਵਾਲੀ ਚਵਾਈ ਚੱਲੂਗੀ, ਠੀਕ ਆ ਜੀ। ਬਾਕੀ ਕਿਸੇ ਭਰਾ ਦੀ ਚਲੋ ਸੇਵਾ ਵਧੇਰੇ ਹੋਈ ਤੇ ਅੱਗੇ ਦੁੱਧ ਤੁਸੀਂ ਹੋਰ ਵੀ ਵਧਾ ਸਕਦੇ ਜੇ। ਇਸ ਵਕਤ ਜਿਹੜਾ 15-16 ਕਿਲੋ ਦੁੱਧ, 45,000 ਲੈਣ ਦੇਣ, ਠੀਕ ਆ।
ਹਾਂਜੀ।
ਤੇ ਬਾਕੀ ਚਵਾਈ ਚਬੂਈ ਚੰਗੀ ਆ, ਆਪਾਂ ਤੁਹਾਨੂੰ ਜੋ ਇਨਫੋਰਮੇਸ਼ਨ ਮਿਲੀ ਆ ਵਿੱਚੇ ਦੱਸ ਦਿੱਤਾ। ਕਿਸੇ ਵੀਰ ਨੇ ਨੇੜਿਓਂ ਆਉਣਾ, ਦੂਰੋਂ ਆਉਣਾ, ਠੀਕ ਆ ਜੀ, ਇੱਥੇ ਆਣ ਕੇ ਆਪਦੀ ਤੁਸੀਂ ਚੋ ਕੇ ਤਸੱਲੀ ਕਰ ਲਿਓ। ਬਾਕੀ ਥਣ ਥੁਣ ਵੇਖੋ ਤੁਸੀਂ, ਠੀਕ ਆ ਜੀ, ਮੁੱਠੀ ਮੁੱਠੀ ਥਣ ਆ, ਬਹੁਤ ਵਧੀਆ। ਠੀਕ ਹੈ, ਅੱਗੇ ਨੈਕਸਟ ਜੱਜ ਇੱਧਰ ਆਪਣੇ ਕੋਲ ਇੱਕ ਮੱਝ ਖੜੀ ਆ, ਇਹ ਤੁਸੀਂ ਦੱਸ ਰਹੇ ਜੇ ਵੀ ਤੋਕੜ ਗੱਬਣ ਮੱਝ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹ 4.5 ਮਹੀਨਿਆਂ ਦੀ ਗੱਭਣ ਆ।
ਹਾਂਜੀ।
ਹਾਂਜੀ, ਤੇ 10 ਕਿਲੋ ਦੁੱਧ ਇਸ ਟਾਈਮ ਜਿਹੜਾ ਕੰਡੇ ਵਾਲਾ ਵਾ।
ਠੀਕ ਹੈ।
ਹਾਂਜੀ ਹਾਂਜੀ, ਬਾਕੀ ਮਿਲਦੀ ਵੀ ਥਾਪੀ ਤੇ, ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ ਆ।
ਲਓ ਠੀਕ ਆ।
ਹਾਂਜੀ ਹਾਂਜੀ, ਬਾਕੀ ਕਿਸੇ ਦੇ ਭੈਣ ਭਰਾ ਦੇ ਘਰੇ ਜਾ ਕੇ ਇੱਕ ਅੱਧਾ ਡੰਗ ਲੈ ਵੀ ਸਕਦੀ ਟੀਕਾ, ਉਹ ਆਪਾਂ ਕਹਿੰਦੇ ਆ, ਤੁਹਾਨੂੰ ਪਤਾ ਓਪਰੇ ਥਾਂ ਜਾ ਕੇ ਕਰਦਾ ਹੀ ਆ ਡੰਗਰ ਬਾਕੀ।
ਲਓ ਵੀ ਆ ਵੀ ਹੱਥਲ ਪਸ਼ੂ ਆ, ਚਾਹੇ ਗੱਬਣ ਤੋਕੜ ਪਸ਼ੂ ਆ ਤੇ ਕਰ ਜਾਂਦੇ ਆ ਕਈ ਵਾਰ ਟੀਕੇ ਟੂਕੇ ਲੈ ਵੀ ਸਕਦਾ ਕੋਈ, 2-4 ਦਿਨ ਟੀਕਾ ਵੀ ਲੈ ਸਕਦਾ।
ਹਾਂਜੀ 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 ਹਾਂਜੀ, ਬਾਕੀ ਵੱਡੀ ਮੈਂਹ ਆ, ਕੋਈ 16 17 ਕਿਲੋ ਸੰਧੂ ਸਾਹਿਬ ਚਵਾਉਂਦੀ ਆ ਜੀ ਪਿਛਲੇ ਸੂਏ।
ਇਸ ਵਕਤ 4 ਤੋਂ ਪਲੱਸ ਹੀ ਹੈ ਸਮਾਂ ਗੱਬਣ ਦਾ।
ਹਾਂਜੀ, 4.5 ਮਹੀਨੇ, ਉਦਾਂ ਦੇ 4.5 ਤੋਂ ਬਾਹਰ ਆ ਤੇ ਪੰਜਾਂ ਤੋਂ ਅੰਦਰ ਆ, ਆਪਾਂ 4.5 ਦੀ ਦੱਸ ਕੇ ਦੇਣੀ ਆ।
ਠੀਕ ਹੈ, ਤੇ ਦੁੱਧ 10 ਕਿਲੋ ਆ।
ਹਾਂਜੀ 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 ਹਾਂਜੀ, ਨੈਟ 10 ਕਿਲੋ ਦੁੱਧ ਆ।
ਠੀਕ ਆ। ਲਓ ਵੀ ਦੁੱਧ ਮੈਂ ਪਹਿਲਾਂ ਜ਼ਿਕਰ ਕੀਤਾ ਸੀ, ਦੁੱਧ ਵੀ ਬਿਲਕੁਲ ਸੱਜਰਾਂ ਦੇ ਮੁਕਾਬਲੇ ਅੱਜ ਜੇਕਰ ਆਪਾਂ ਮੱਝ ਲੈਣ ਜਾਈਏ ਅੱਜ ਤੇ ਸੱਜਰਾਂ ਜਿੰਨਾ ਦੁੱਧ ਵੀ ਕਰਮ ਵਾਲੀ ਦਾ ਹੈਗਾ।
ਹਾਂਜੀ ਹਾਂਜੀ,
ਤੇ ਰੇਟ ਦੇ ਅਕੋਰਡਿੰਗ ਤੁਸੀਂ ਜੱਜਮੈਂਟ ਕਰੋਗੇ ਵੀ ਇੰਨੇ ਲੀਟਰ ਵਾਲੀ ਜੇਕਰ ਆਪਾਂ ਸੱਜਰ ਮੱਝ ਲੈਣੀ ਹੋਵੇ ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਕੋਈ 10, 15, 20 ਹਜ਼ਾਰ ਵੱਧ ਵੀ ਖਰਚਣਾ ਪੈ ਸਕਦਾ।
ਬਾਕੀ ਸਫਾਈਆਂ ਸੂਈਆਂ ਬੜੀਆਂ ਸੰਧੂ ਸਾਹਿਬ।
ਸੋ ਅੱਗੇ ਆਸ ਇਹ ਹੈਗੀ ਆ ਵੀ ਚਲੋ ਪਸ਼ੂ ਗੱਭਣ ਆ, 4 ਮਹੀਨਿਆਂ ਤੋਂ ਪਲੱਸ, 4.5 ਮਹੀਨਿਆਂ ਦਾ ਸਮਾਂ ਹੋ ਗਿਆ ਤੇ ਤਕਰੀਬਨ ਕਰਮਾਂ ਵਾਲੀ ਅੱਗੇ ਸੂਆ ਪਊਗੀ ਅਗਲੇ ਸੂਬੇ ਦੇ ਵਿੱਚ। ਖੋਲ ਕੇ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਇੱਥੇ ਪਹਾੜੇ ਤੇ ਮਿਲਦੀ ਆ, ਠੀਕ ਆ ਜੀ। ਅੱਗੇ ਨਵੀਂ ਥਾਂ ਤੇ ਜਾ ਕੇ ਕੋਈ ਪਸ਼ੂ ਇੱਕ ਦੋ ਦਿਨ ਕੋਈ ਟੀਕਾ ਟੂਕਾ ਲੈ ਸਕਦਾ, ਟਿਕ ਟੁਕ ਜਾਂ ਗਈ ਕਰਮਾਂ ਵਾਲੀ, ਠੀਕ ਆ ਜੀ, ਤੇ ਪਹਾੜੇ ਤੇ ਫਿਰ ਕੰਟੀਨਿਊਜ਼ ਆ ਜਾਊਗੀ।
ਸੰਧੂ ਸਾਹਿਬ, ਆਪਣੇ ਘਰੇ ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ, ਐ ਥਾਪੀ ਤੇ ਮਿਲਦੀ ਹੈ ਕਰਮਾਂ ਵਾਲੀ।
ਠੀਕ ਹੈ ਜੀ।
ਹਾਂਜੀ,
ਆਪਣੇ ਕੋਲ ਕੋਈ ਸੱਜਣ ਆ ਜਾਏ ਵੀ ਦੋ ਟਾਈਮ ਇੱਥੇ ਭਾਵੇਂ ਕੋਈ ਥਾਪੀ ਤੇ ਹਨਾ।
ਮੈਂ ਨਾ ਸੰਧੂ ਸਾਹਿਬ ਆਪਣੇ ਘਰੇ ਆਪਾਂ ਚਵਾ ਕੇ ਦੇਵਾਂਗੇ ਥਾਪੀ ਦੇ। ਹਾਂਜੀ, ਬਾਕੀ ਸਫਾਈਆਂ ਵੇਖੋ ਸੰਧੂ ਸਾਹਿਬ, ਸੱਜਣਾ ਵਾਂਗੂ ਲੇਵਾ ਲਈ ਫਿਰਦੀ ਆ।
ਕੱਦ ਬੁੱਤ ਹੀ ਬਹੁਤ ਸੋਹਣਾ, ਢਾਂਚਾ ਢੂੰਚਾ ਮੈਂਹ ਦਾ ਚੰਗਾ।
ਹਾਂਜੀ ਹਾਂਜੀ, ਫੁੱਲ ਵੱਡੀ ਬਾਡੀ ਦੀ ਆ ਸੰਧੂ ਸਾਹਿਬ ਮੱਝ।
ਹਾਂ, ਸੋ ਸ਼ਾਹੀ ਕਰੋ ਚੈੱਕ, ਠੀਕ ਆ ਜੀ।
ਹਾਂਜੀ
ਬਲੈਕ ਸਿੰਗ ਥੋੜਾ ਜਿਹਾ ਖੁੱਲਾ ਪਰ ਬਲੈਕ ਸ਼ਾਹੀ ਸ਼ੂਈ ਚੈੱਕ ਕਰੋ, ਬਲੈਕ ਇੱਕ ਰੰਗ, ਠੀਕ ਆ ਜੀ। ਤੇ ਕੁਝ ਕੁ ਮਗਰ ਪੂਛ ਤੇ ਵਾਲ ਵਾਈਟ ਆ। ਇੱਕ ਵਾਰੀ ਜੱਜ ਵੀਰੇ ਹੋਰ ਇਹਨੂੰ ਘੁਮਾ ਦਿਆ। ਤੇ ਚੱਡੇ ਲੇਵੇ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ, ਮੁੱਢ ਤੋਂ ਚੌਰਸ ਲੇਵਾ, ਕਾਫੀ ਸੋਹਣਾ ਨਖੇੜ ਆਪਸੀ ਥਣਾਂ ਦਾ।
ਸੱਜਰ ਦਾ ਦੁੱਧ ਵੀ ਜੱਜ ਚੰਗਾ ਹੋਊਗਾ ਇਹਦਾ।
ਸੰਧੂ ਸਾਹਿਬ, 16 17 ਕਿਲੋ ਘਰ ਵਾਲਿਆਂ ਨੇ ਦੱਸਿਆ ਵੀ ਆਪਾਂ ਚੋਂਦੇ ਰਹੇ ਜਿਨ੍ਹਾਂ ਦਾ ਆਪਾਂ ਖਰੀਦੀ ਆ।
ਵੀ ਅੱਜ ਤਕਰੀਬਨ ਚਲੋ ਆਪਣੇ ਭੈਣ ਭਰਾਵਾਂ ਨਾਲ ਜੱਜਮੈਂਟ ਕਰੀ ਜਾਣੀ ਵੀ 4 4.5 ਮਹੀਨੇ ਤਾਂ ਹੁਣ ਗੱਭਣ ਦੇ ਆ, ਕੋਈ ਮਹੀਨੇ ਡੇਢ ਮਹੀਨੇ ਤੱਕ, ਹਾਂ ਡੇਢ ਮਹੀਨੇ ਤੱਕ ਪਸ਼ੂ ਬਣਦਾ ਬੁਣਦਾ ਵੀ ਨਵੇਂ ਹਰ ਵਾਰੀ ਆਈ ਹੋਈ ਤੇ।
ਹਾਂਜੀ ਹਾਂਜੀ ਹਾਂਜੀ, ਅੱਧ ਚ ਆ ਗਈ ਆ ਸੰਧੂ ਸਾਹਿਬ। ਸੰਧੂ ਸਾਹਿਬ, ਅੱਧ ਚ ਆ ਗਈ ਆ, ਬਾਕੀ ਤੁਹਾਨੂੰ ਵੀ ਪਤਾ ਵਾ ਵੀ ਹੁਣ ਅੱਧ ਚ ਆਈ ਆ ਗੱਭਣ ਤੇ ਦੁੱਧ 16 17 ਕਿਲੋ ਚਵਾਉਂਦੀ ਰਹੀ, ਜਿਹੜਾ ਹੁਣ ਇਸ ਟਾਈਮ 10 11 ਕਿਲੋ ਤੇ ਚੱਲਣ ਦੀ ਆ।
ਆ ਬਿਲਕੁਲ ਜੀ।
ਹਾਂਜੀ, ਬਾਕੀ ਪਤਲੀ ਚਮੜੀ ਦੀ ਆ ਮੈਂਹ, ਦੁੱਧ ਵਾਲੀ ਮੈਂਹ ਆ।
ਲੈ ਵੀ ਜੱਜ, ਕੀ ਮੁੱਲ ਕਰੇਗਾ ਦਾ, ਦੇ ਦਈਏ ਕਿੰਨੇ ਦੀ?
ਸੰਧੂ ਸਾਹਿਬ, ਮੁੱਲ ਕਰਨ ਨੂੰ 1.5 ਕਰਦੇ ਆ, 3000 ਛੋੜ 1,02,000 ਦੀ ਦੇ ਦਈਏ।
ਆ 1 ਲੱਖ 2 ਦੀ ਲੈਸ ਲੂਸ ਕਰਕੇ ਦੇ ਦੇ, ਜਿੰਨਾ ਵੀ ਤੇਰੀ ਸ਼ਰਤ ਹੈਗੀ ਉਨੀ ਆਪਾਂ ਕਰ ਦਈਏ ਮਾਨ
ਇਹ ਕਰ ਦਈਏ ਹੋਰ ਮਾਨਤਾਨ। ਸੰਧੂ ਸਾਹਿਬ, 2000 ਹੋਰ ਮਾਨ ਕਰ ਦਾਂਗੇ, ਪੂਰੇ ਲੱਖ ਦੀ ਦੇ ਦਾਂਗੇ ਤੇ ਉਹਦੇ ਚੋਂ ਵੀ ਭੈਣ ਭਰਾ ਇਹਦਾ ਕਰਾਂਗੇ ਮਾਨਤਾਨ।
ਲੱਖ ਚੋਂ ਵੀ।
ਹਾਂਜੀ ਹਾਂਜੀ,
ਲਓ ਵੀ ਲੱਖ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ, ਠੀਕ ਹੈ ਜੀ। 1,02,000 ਬੇਸ਼ੱਕ ਡਿਮਾਂਡ ਹੋਊਗੀ, ਪਰ ਵਿੱਚੋਂ ਲੱਖ ਦੇ ਮਾਨਤਾਨ ਹੋਊਗਾ। ਕੋਈ ਸੱਜਣ ਵੀ ਆਪਣਾ ਆਉਂਦਾ, ਸਿੰਗਲ ਹੱਡੀ ਦੀ ਆ, ਪੁੱਠੇ ਪਾਠੇ ਦੀ ਚੌੜਾਈ ਚੁੜੀ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਵੈਸੇ ਨਾਰਮਲੀ ਜਿਹਦੀ ਬਿਲਕੁਲ ਸਿੰਗਲ ਹੱਡੀ ਤੋਂ ਕਾਫੀ ਜ਼ਿਆਦਾ ਇਹ ਪੁੱਠੇ ਦੀ ਬਣਤਰ ਹੁੰਦੀ ਆ, ਵਿੱਚੋਂ ਸੈਂਟਰ ਤੋਂ ਕਾਫੀ ਉੱਚਾ ਤੇ ਚੰਗੇ ਦੁੱਧ ਵਾਲਾ ਪਸ਼ੂ ਮੰਨਿਆ ਜਾਂਦਾ। ਤੇ ਦੁੱਧ ਕਰਮ ਵਾਲੀ ਕੋਈ 15 16 16 ਸਿਰੀ ਆ ਜਦੋਂ ਸੱਜਰ ਸੂਈ ਆ। ਇਸ ਵਕਤ ਵੀ 10 ਕਿਲੋ ਦੁੱਧ ਮੇਰਾ ਭਰਾ ਚੋ ਕੇ ਕੋਈ ਤਸੱਲੀ ਕਰ ਸਕਦਾ। ਸੋ ਇਹ ਸਟਰਕਚਰ ਹੈ ਇਸ ਮੈਂਹ ਦਾ, ਇਹ ਬਣਤਰ ਆ, ਠੀਕ ਆ ਜੀ।
ਬਾਕੀ
ਸੋ ਚੱਡੇ ਲੇਵੇ ਦੀ ਵੀ ਬਾ ਕਮਾਲ। ਹੁਣ ਵੀ ਤਕਰੀਬਨ ਤੁਸੀਂ ਵੇਖੋਗੇ ਚਵਾਈ ਲਈ ਥੋੜੇ ਜਿਹੇ ਪਸ਼ੂ ਆਪਾਂ ਰੋਕੇ ਸੀਗੇ। ਆਹ ਦੇਖੋ,
ਸੰਧੂ ਸਾਹਿਬ, ਸਫਾਈਆਂ ਤੇ ਮੈਂ ਨਾ ਘੜ ਘੜ ਹੀ ਲਾਈਆਂ ਰੱਬ ਨੇ ਤੇ ਬਹੁਤ ਜ਼ਿਆਦਾ ਚੱਡੇ ਦੀ ਸਾਫ ਆ ਤੇ।
ਠੀਕ ਹੈ ਵੀਰੇ। ਲਓ ਇਧਰ ਬਹਿਣੀ ਵਾਲੇ ਪਾਸੇ ਵੀ ਦਿਖਾਈਏ, ਆਹ ਕਰੋ ਚੈੱਕ। ਠੀਕ ਹੈ ਜੀ। ਲਓ ਵੀ ਇਹ ਅੱਜ ਐਨੀਮਲ ਨੇ, ਠੀਕ ਹੈ ਜੀ। ਇੱਕ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ, ਬਹੁਤ ਵਧੀਆ ਚੰਗੀ ਆ, ਵਜਨ weight ਬਹੁਤ ਆ, ਵੱਡੀ ਆ, ਠੀਕ ਆ ਜੀ। ਕਿਉਂਕਿ ਕਿਸੇ ਭਰਾ ਨੇ ਸੌਦਾ ਕਰਨਾ ਤੇ ਇੱਕ ਆਈਡੀਆ ਲੈ ਕੇ ਸੌਦਾ ਕਰਿਓ ਜੇ, ਵੱਡੀ ਆ, ਕੋਈ ਸਮੱਧਰ ਜਾਂ ਛੋਟੇ ਕੱਦ ਦੀ ਨਹੀਂ ਹੈਗੀ। ਇੱਕ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ, ਉਹਦੇ ਬਿਲਕੁਲ ਇਕੁਅਲ ਕੱਦ ਦਾ, ਬਰਾਬਰ ਕੱਦ ਕਾਠ ਆ ਇਸ ਮੱਝ ਦਾ। ਸੂਬਿਆਂ ਦੇ ਵਿੱਚ ਮੇਰਾ ਭਰਾ ਦੀ ਸਮਝ ਵੇਖ ਲਿਆ ਜੇ, ਵੈਸੇ ਸਿੰਗ ਖੁੱਲਾ ਤੇ ਜੱਜ ਗਾਂ ਵੈਸੇ ਹੋ ਸਕਦਾ ਵੀ ਤੀਜਾ ਸੂਆ ਸੂਣੀ ਹੈ।
ਸੰਧੂ ਸਾਹਿਬ, ਘਰ ਵਾਲਿਆਂ ਦੇ ਤੀਜਾ ਹੀ ਦੱਸਿਆ, ਬਾਕੀ ਆਪੋ ਆਪਣੀ ਭੈਣ ਭਰਾ ਸਮਝ ਕਰੇ।
ਹਾਂ, ਬਾਕੀ ਪਲੀ ਸੰਭੀ ਆ ਮੱਝ, ਕੋਈ ਦੱਕ ਦੁੱਖ ਨਹੀਂ ਏਡੀ ਦਿੰਦੀ।
ਹਾਂਜੀ ਹਾਂਜੀ, ਪੂਰੀ ਸ਼ਾਹੀ ਸ਼ੂਹੀ ਵਾਲੀ ਸੰਧੂ ਸਾਹਿਬ ਮੱਝ।
ਹਾਂ, ਸਹੀ ਹੋ ਗਿਆ ਜੀ।
ਹਾਂਜੀ ਹਾਂਜੀ,
ਲਓ ਵੀ 1 ਲੱਖ ਦੇ ਵਿੱਚੋਂ ਮਾਨਤਾਨ ਹੋਊਗਾ, ਠੀਕ ਆ ਜੀ। ਬਾਕੀ ਮੇਰੇ ਭਰਾ ਸਾਰੇ ਕਾਰੀ ਵਿਹਾਰੀ ਬੰਦੇ ਆ ਜਿਹੜੇ, ਚਾਹੇ ਕੋਈ ਪਸ਼ੂ ਪਾਲਕ ਵੀਰ ਨੇ, ਉਹਨਾਂ ਆਪਣੀ ਚੋ ਕੇ ਇੱਥੇ ਆਣ ਕੇ ਤਸੱਲੀ ਕਰ ਹੀ ਲੈਣੀ ਆ। ਜਾਇਜ਼ ਰੇਟਾਂ ਦੇ ਉੱਤੇ ਮਾਲ, ਸੋ ਵਜਨ ਲੋਡ ਹੀ ਬਹੁਤ ਜ਼ਿਆਦਾ ਕਰਮ ਵਾਲੀ ਮੈਂਹ ਨੂੰ ਲੱਗਾ। ਵੈਸੇ ਇੱਥੇ ਆਣ ਕੇ ਵੇਖੋਗੇ ਤੇ ਫਿਰ ਹੋਰ ਵੀ ਦਿਲ ਖੁਸ਼ ਹੋਊਗਾ ਕਿਸੇ ਭਰਾ ਦਾ। ਚੰਗੀ ਮੱਝ ਇਧਰ ਵਹਿੜ ਤੁਹਾਨੂੰ ਦਿਖਾਤੀ ਆ, ਇਧਰ ਇੱਕ ਢੁੱਕੀ ਜਿਹੜੀ ਗੱਭਣ ਵਹਿੜ ਤੁਹਾਨੂੰ ਦਿਖਾਤੀ ਆ, ਬੜੇ ਜਾਇਜ਼ ਰੇਟ ਭਾਅ ਪੜਤੇ ਦੇ ਵਿੱਚ ਮਿਲ ਜੂਗੀ ਅੱਜ। ਤੇ ਜੱਜ ਇੱਕ ਨੰਬਰ ਵੀਰ ਕਰਦੇ ਸਾਂਝੇ ਆਪਦੇ।
ਨੰਬਰ ਸੰਧੂ ਸਾਹਿਬ ਆਪਣਾ ਹੈਗਾ 8973727286, ਪਿੰਡ ਮੋਹਨਪੁਰਾ ਦੇ ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਇਹ ਨੰਬਰ ਸਕਰੀਨ ਦੇ ਉੱਪਰ ਚੱਲਣਗੇ ਜੱਜ ਵੀਰ ਦੇ, ਤੇ ਨੰਬਰਾਂ ਤੇ ਕਾਲ ਕਰਕੇ ਤੁਸੀਂ ਬਥੇਰੇ ਗੱਲਬਾਤ ਕਰ ਲਿਓ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।